ਇਸੋਕ ਪ੍ਰਿਤ ਸਿੰਘ ਹੈਗਾ ਮੁਰੰਗੇ ਦੇ ਲਾਗਲੇ ਦੇ ਪਿੰਡ ਦਾ ਬਾਈਕਸਾਲ ਉਹਦੀ ਉਮਰ ਹੈ ਉਹ ਸੋਸ਼ਲ ਮੀਡੀਆ ਦੇ ਉੱਪਰ ਵਿਦੇਸ਼ ਵਿਰੋਧੀ ਗੱਲਾਂ ਕਰਦਾ ਹੈ ਔਰ ਅਕਸਰ ਇੰਡੀਅਨ ਫੌਜ ਦੇ ਅਗੇਂਸਟ ਬੋਲਦਾ ਔਰ ਪਾਕਿਸਤਾਨ ਫੌਜੀ ਪ੍ਰਸ਼ੰਸਾ ਕਰਦਾ ਹੈ ਤੋਂ ਸੋਸ਼ਲ ਮੀਡੀਆ ਦੇ ਕਾਫੀ ਆ ਵੈਕਟਿਵ ਸੀ ਤੇ ਸਾਨੂੰ ਉਹਦੀ ਬਾਰੇ ਇਨਫੋਰਮੇਸ਼ਨ ਮਿਲੀ ਸੀ ਤਾਂ ਇਸੇ ਦੇ ਪਰਮ ਪ੍ਰਤਮਾਨ ਦਰਜ ਕੀਤਾ ਹੈ 152 353 ਬੀ ਐਨ ਐਸ ਐਂਡ ਸ਼ਾਰਟ ਐਫ ਆਈਟੀ ਐਕਟ 2000 ਦਾ ਕਿਹੜੇ-ਕਿਹੜੇ ਇਹਦੇ ਤੰਬਾ ਲੰਬੇ ਨੇ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਕਿੰਨੇ ਸਮੇਂ ਤੋਂ ਕਿਸ ਲੜਕੇ ਵੱਲੋਂ ਲਗਾਤਾਰ ਰਹਿਣੀ ਹੈ ਘਟਨਾ ਕੀ ਹੋ ਰਹੀ ਹੈ ਇਹ ਜੋ ਵੀ ਇਹ ਸੋਸ਼ਲ ਵੀਡੀਓ ਦੇ ਉੱਪਰ ਵੀਡੀਓਜ਼ ਪਾਈ ਦੀਆਂ ਉਹ ਸਾਰੀਆਂ ਆਪਾਂ ਕਲੈਕਟ ਕਰ ਰਹੇ ਆ ਕਿੰਨੇ ਸਮੇਂ ਦੇ ਪਾ ਆ ਰਹੇ ਆ ਇੱਕ ਜਾਂਚ ਦਾ ਵਿਸ਼ਾ ਹੈ ਅਸੀਂ ਉਹ ਸਾਰੀਆਂ ਵੀਡੀਓਜ਼ ਜੋ ਵੀ ਇਹਦੇ ਲਿੰਕਸ ਹੈਗੇ ਵੀਡੀਓ ਦੇ ਉੱਪਰ ਉਹ ਸਾਰੇ ਕਲੈਕਟ ਕਰਕੇ ਡਿਟੇਲ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜਲਦੀ ਇਹਨੂੰ ਮਤਲਬ ਅਰੈਸਟ ਵੀ ਕੀਤਾ ਜਾਵੇਗਾ ਪ੍ਰੇਮਾ ਪੇਸ਼ੀ ਇਸ ਵਕਤ ਇਲੈਕਟ੍ਰਿਕ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ ਜੋ ਸਾਨੂੰ ਹੋ ਇਨਫੋਰਮੇਸ਼ਨ ਮਿਲੀ ਇਸ ਵਕਤੇ ਇਕੱਲੇ ਇਕੱਠਾ ਵਾ ਅਦਾ ਐਲਓਸੀ ਵਗੈਰਾ ਜਾਰੀ ਕਰਵਾ ਰਹੇ ਆ ਅਸੀਂ ਤੇ ਪਰਿਵਾਰਿਕ ਛੋਟੜ ਦੇ ਮਸੂਦੇ ਪਹਿਲੀ ਵਾਰੀ ਹੋਇਆ ਇਸੋ ਤੇ ਮਾਮਲਾ ਦਰਜ ਹੈ ਇਸ ਤੋਂ ਪਹਿਲਾਂ ਕੋਈ ਅਜਿਹੀ ਘਟਨਾ ਨਹੀਂ ਪਹਿਲਾਂ ਕੀਤੀ ਗਈ ਸਾਡੇ ਥਾਣੇ ਵਿੱਚ ਅਜੇ ਮਾਮਲਾ ਵੈਲੀ ਵਾਰ ਆਇਆ ਹੈ ਬਾਕੀ ਇਹਦੇ ਪਿਛਲੇ ਜੋ ਵੀ ਪਿਛਲਾ ਰਿਕਾਰਡ ਹੈ ਉਹ ਅਸੀਂ ਜਾਂਚ ਕਰ ਰਹੇ ਆ ਨੀ ਕਿਤੇ ਹੋਰ ਵੀ ਕਿਤੇ ਪਾਸੇ ਕੋਈ ਮੁਕਦਮਾ ਦਰਜ ਹੋਵੇ ਜੇ ਹੋਰ ਹੋਵੇ ਉਹ ਵੀ ਕਿ ਜਾਂਚ ਦਾ ਵਿਸ਼ਾ ਹੈ ਅਜੇ ਸਟਾਰਟਿੰਗ ਇਨੀਸ਼ੀਅਲ ਸਟੇਜ ਦੀ ਇਨਵੈਸਟੀਗੇਸ਼ਨ ਹੈ ਕੁਝ ਜਿਹੜਾ ਕੀਤੀ ਨਹੀਂ ਗਿਆ ਹੈ ਉਹ ਲੀਗੋ ਪ੍ਰੋਸੈਸ ਨਾ ਗਿਆ ਹੈ ਇਸ ਬਾਰੇ ਵੀ ਜਾਣਕਾਰੀ ਲਈ ਜਾ ਰਹੀ ਹੈ ਇਹ ਜਾਣਕਾਰੀ ਪਾ ਕਿੱਥੇ ਕਰ ਰਿਹਾ ਵੀ ਇਥੇ ਕਿਵੇਂ ਗਿਆ ਕਦੋਂ ਗਿਆ ਹੈਗਾ ਉਹਦੀ ਪਾਸਵਰਡ ਵੈਰੀਫਿਕੇਸ਼ਨ ਵਗੈਰਾ ਦਾ ਕੰਮ ਵੀ ਚੱਲ ਰਿਹਾ ਹੈਗਾ ਜੇਸ਼ਨ ਕੁੜੀ ਧੀੜੀ ਨਿਧਾਰਾ ਉਹ ਲਗਾਈਆਂ ਗਈਆਂ ਨੇ ਇਹਦੇ ਪਰ ਧਾਰਾ ਲਗਾਈ 152 353 ਬੀ ਐਨਐਸ ਦੀ ਤੇ ਕਲਿਆ ਸ਼ਾਟ ਐਫ ਆਈਟੀ ਐਕਟ 2000